ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ। ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਤੁਹਾਨੂੰ ਪ੍ਰਤਾਪ ਸ਼ਾਹ ਨੂੰ ਮਿਲਾਵਾਂਗੇ। ਚਾਰ ਐਨੀਮਲ ਰਹਿਣਗੇ ਵਿਕਰੀ ਵਾਲੇ ਵੀਡੀਓ ਦੇ ਵਿੱਚ, ਤਿੰਨ ਬੱਚਿਆਂ ਵਾਲੀਆਂ ਝੋਟੀਆਂ ਮੱਝਾਂ ਰਹਿਣਗੀਆਂ ਤੇ ਇੱਕ ਬਗੈਰ ਬੱਚੇ ਤੋਂ, ਤੇ ਇੱਕ ਜਿਹੜੀ ਆ ਬੂਰੀ ਆਈ ਸੀ ਨੀਲੀ ਦੀ, ਉਹ ਵਿਕ ਗਈ ਆ। ਦੂਰੋਂ ਹੀ ਕੈਮਰਾ ਮਾਰ ਦਿੰਨੇ ਆ, ਉਹ ਪਾਸੇ ਕਰਾਤੀ ਆ। ਤੇ ਆਜੋ ਇਹ ਤੋਂ ਕਰੀਏ ਸ਼ੁਰੂ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ। ਇਹਨਾਂ ਦੀ ਵੀ ਇਹ ਬੇਨਤੀ ਆ, ਸਾਡੀ ਵੀ ਆ, ਇਹਨਾਂ ਦੀ ਵੀ ਆ, ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਉਹ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਵੱਡਾ ਧੰਨਵਾਦ। ਵੇਖਿਓ ਵੀਡੀਓ ਐਂਡ ਤੱਕ, ਨਗ ਚਾਰ ਹੀ ਵਿਖਾਵਾਂਗੇ ਪਰ ਬੱਚੇ ਵਾਲੀਆਂ ਮਈਆਂ। ਪ੍ਰਤਾਪ ਸ਼ਾਹ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ?
ਵਧੀਆ ਵਧੀਆ ਜੀ। ਹੋਰ Sandhu Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਧੰਨਵਾਦ।
ਇਹੋ ਰਿਕੁਐਸਟ ਬੇਨਤੀ ਕਰਦੇ ਹਾਂ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਦੂਜੀ ਬੇਨਤੀ ਇਹ ਆ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫੇਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਖੜੋ ਜੀ।
ਹਾਂ, ਧੰਨਵਾਦ। ਹਾਂ, ਵੀ ਬਾਅਦ ਚ ਲਾਂਭਾ ਨਾ ਦਿਓ ਯਾਰ, ਗਾਂਵ ਆਈਆਂ
ਹਾਂਜੀ ਹਾਂਜੀ ਹਾਂਜੀ। ਹਾਂਜੀ, ਨਹੀਂ ਜੀ, ਮਾਲ ਇਦਾਂ ਤੁਹਾਨੂੰ ਪਤਾ ਸਵੇਰੇ ਆਇਆ ਹੁੰਦਾ ਆਪਾਂ ਤੇ ਉਸੇ ਵੇਲੇ ਕੋਈ ਘੰਟਾ ਰਹਿੰਦੀ, ਕੋਈ ਦਿਹਾੜੀ ਰਹਿੰਦੀ ਆ।
ਆ ਕਿਹੜਾ ਵੀ।
ਤੇ ਗੱਲ ਬਾਕੀ ਆ ਸਾਹ ਵਾਲੀ ਚੀਜ਼ ਆ, ਤੇ ਜਿਹਨੇ ਪੈਸੇ ਦੇਣੇ ਆ ਜੀ ਉਹਦਾ ਫਰਜ਼ ਵੀ ਬਣਦਾ।
ਹਾਂ ਬਿਲਕੁਲ, ਹਾਂ ਆਪਦੀ ਤਸੱਲੀ ਕਰੇ।
ਹਾਂਜੀ ਹਾਂਜੀ, ਆਪਦੀ ਤਸੱਲੀ ਕਰੋ। ਆਪਣੇ ਤੋਂ ਅੱਜ ਨਗ ਤੇ ਪੰਜ ਹੀ, ਇੱਕ ਵੇਗੀ ਆ, ਤਿੰਨ ਬੱਚਿਆਂ ਵਾਲੀਆਂ ਜੇ ਤੇ ਇੱਕ ਬੱਚੇ ਤੋਂ ਬਿਨਾਂ।
ਠੀਕ ਆ।
ਜਿੱਦਾਂ ਜਿੱਦਾਂ ਡੰਗਰ ਹੋਏ, ਦੁੱਧ ਹੋਇਆ, ਸਾਰਾ ਕੁਛ ਰੀਝ ਨਾਲ ਭੈਣ ਭਰਾ ਵੇਖਣ ਤੇ ਫਿਰ ਆਪਾਂ ਨੂੰ ਜਿਹੜੀ ਵੀ ਲੈਣੀ ਆ ਆਪਦੀ ਤਸੱਲੀ ਕਰਕੇ ਤੇ ਫਿਰ ਕਰਨੀ।
ਹਾਂ, ਤੇ ਐਡਰੈਸ ਦੇ ਦਈਏ?
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਨਾਮ ਜੇ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਜੇ 6284441127, 628444 41127।
ਇਹ ਤੇ ਕਰੇ ਸੰਪਰਕ, ਹਨਾ?
ਹਾਂਜੀ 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 ਹਾਂਜੀ।
ਠੀਕ ਆ। ਤੇ ਇਹਦੇ ਤੋਂ ਕਰੀਏ ਸ਼ੁਰੂ ਫਿਰ।
ਇਹ ਭਾਜੀ ਮਗਰ ਜੇ ਇਹਦੇ ਕਟਾ, ਸੂਈ ਨੂੰ ਹੋਏ ਜੇ ਕੋਈ ਇਹਨੂੰ 10 ਕੁ ਦਿਨ।
ਠੀਕ ਆ। ਠੀਕ ਆ, 10 ਦਿਨਾਂ ਦੀ ਸੂਈ ਤਾਜੀ।
ਹਾਂਜੀ ਹਾਂਜੀ ਹਾਂਜੀ, ਆਹ ਕਟਾ ਜੇ ਇਹਦਾ।
ਠੀਕ ਆ।
ਹਾਂ
ਆਹ ਵਾਲਾ ਬੱਚਾ ਕੱਟਾ ਇਹਦੇ ਕੋਲ।
ਹਾਂਜੀ ਹਾਂਜੀ, ਕੋਈ 10 ਦਿਨ ਲਾ ਲੇ, ਕੋਈ 12 ਲਾ ਲੇ, 15 ਲਾ ਲੇ, ਮਗਰ ਕਟਾ ਜੇ ਭਲਿਆ ਪਲੋਸਾ।
ਠੀਕ ਆ, ਇਹਦੇ ਤੇ ਮਿਲੂਗੀ।
ਹਾਂਜੀ ਹਾਂਜੀ ਹਾਂਜੀ, ਇਹਦੇ ਤੇ।
ਤੇ ਦੁੱਧ ਕਿੰਨਾ ਚਵਾਵਾਂਗੇ?
ਦੁੱਧ ਭਾਜੀ 9-10 ਲੀਟਰ ਆ, ਚਵਾਵਾਂ 8 ਲੀਟਰ ਲਾ ਕੇ ਕੋਈ ਪੱਕਾ ਆਪਣੇ ਨਾਲ ਸੌਦਾ ਕਰ ਲਈ।
8 ਮੰਨ ਕੇ ਸੌਦਾ ਕਰ ਲੈ ਜਿਹੜਾ ਮਰਜ਼ੀ ਸੱਜਣ,
ਹਾਂਜੀ ਹਾਂਜੀ ਹਾਂਜੀ, ਜਿਹੜਾ ਘਰੇ ਆਊਗਾ ਉਹਨੂੰ 9-10 ਲੀਟਰ ਚਵਾ ਕੇ ਦਵਾਂਗੇ, ਜਿਹੜਾ ਆਪਣੇ ਤੋਂ ਆਨਲਾਈਨ ਲੈਂਦਾ 8 ਲੀਟਰ ਦੀ ਗਾਰੰਟੀ ਨਾਲ ਲੈ ਲਿਆ ਆਪਾਂ।
8 ਲੀਟਰ ਦੀ ਫੁੱਲ ਗਾਰੰਟੀ।
ਪਹਿਲੀ ਗੱਲ ਤੇ ਆਪਾਂ ਨੇ ਚੋ ਕੇ ਤੇ ਆਪਦੀ ਫਿਰ ਖੜੋ ਭਾਜੀ।
ਹਾਂ, ਸੂਆ ਆਪੇ ਲਾ ਲੇ।
ਹਾਂਜੀ ਹਾਂਜੀ। ਸੂਆ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਦੂਜਾ, ਇੱਕ ਸਿੰਗ ਥੋੜਾ ਜਿਹਾ ਮੰਨ ਲਓ ਢਾਲਾ ਜਿਹਾ ਵਾ, ਜਫਰਾਬਾਦੀ ਵਾਂਗੂ ਇੱਕ ਕੁੰਡਾ ਵਾ, ਸੂਆ ਦੂਜਾ ਹੀ ਆ।
ਹਾਂ ਹਾਂ,
ਬਾਕੀ ਭੈਣ ਭਰਾਵਾਂ ਦੇ ਗਾੜੀ ਆਪਦੀ ਸਮਝ ਵੇਖੇ ਕੋਈ, ਤੀਜਾ ਲਾ ਲੇ, ਚੌਥਾ ਲਾ ਲੇ, ਦਸਵਾਂ ਲਾਵੇ ਭਾਵੇਂ ਕੋਈ।
ਆ ਜਿਹੜਾ ਮਰਜ਼ੀ ਲਾ ਲੇ, ਸਿਆਣੀ ਗੱਲ ਆ ਵੀ ਆਪਦੀ ਸਮਝ ਵਰਤੇ।
ਹਾਂਜੀ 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 ਹਾਂਜੀ। ਬਾਕੀ ਇਹ ਆ ਬੱਚੇ ਵਾਲੀ ਮਹੀਂ ਆ, ਛੱਡ ਕੇ ਆਪਦੀ ਚੋ ਲੈਣੀ ਅਗਲੇ।
ਲੈ ਹਾਂ, ਲੇਟੀ ਲੂਟੀ ਪਾਵੇ, ਮੈਂ ਦੁੱਧ 10 ਕਿਲੋ ਦੇ ਜਾਊ।
ਹਾਂਜੀ ਹਾਂਜੀ। ਕਾਲੀ ਆ ਜੀ ਮੈਂ ਸਾਰੀ।
ਹਾਂ ਠੀਕ।
ਹਾਂ, ਬਾਕੀ ਜਿੰਨੀ ਵੀ ਆ ਚਲੋ ਸੁਥਰੀ ਆ।
ਤੋਰਾ ਤਾਰਾ ਬੜਾ ਘੋੜੀ ਵਰਗਾ ਹੀ ਆ।
ਹਾਂਜੀ ਹਾਂਜੀ।
ਉਹ ਵੇਖੀ ਪੁੱਤ ਓਏ, ਚੋਣ ਚਾਨ ਦੀ ਓਕੇ।
ਮੈਂ ਨਾ ਜੀ 100 ਦੀ 100 ਆ। ਬਾਕੀ ਆਪਾਂ ਮੈਂ ਖੋਲਣ ਲੱਗਿਆ ਵੀ ਇਹੋ ਗੱਲ ਆਖੀ ਜਾਂਦੇ, ਬੰਨਣ ਲੱਗਿਆ ਵੀ ਆਪਦੀ ਤਸੱਲੀ ਕਰੋ।
ਹਾਂ, ਬੰਨਣ ਲੱਗਿਆ ਆਪਦੀ ਤਸੱਲੀ ਕਰੋ।
ਹਾਂਜੀ ਹਾਂਜੀ, ਬਸ
ਸਿਆਣੀ ਗੱਲ, ਸਿਆਣੀ ਗੱਲ, ਧੰਨਵਾਦ। ਤੇ ਸ਼ਾਹ ਇਹ
ਬਿਲਕੁਲ ਜਾਇਜ਼ ਜੀ।
ਅੱਛਾ
ਬਾਜ਼ਾਰ ਤੇ ਆਪਾਂ ਭੈਣ ਭਰਾਵਾਂ ਜਿੰਨੇ ਵੀ ਲੈਣੀ, ਇਹ ਨਹੀਂ ਆਂਦੇ ਆਪਣੇ ਤੋਂ ਲਓ, ਜਿੰਨੇ ਵੀ ਲੈਣੀ ਆ ਜਿੱਥੋਂ ਮਰਜ਼ੀ ਲਓ।
ਬਾਜ਼ਾਰ 'ਚ ਘੁੰਮ ਕੇ ਆ ਜੇ।
ਬਾਜ਼ਾਰ ਬਾਈ ਤੁਰ ਪਿਆ ਅੱਗੇ ਨੂੰ, ਕਿਉਂਕਿ ਦੱਸਦਾ ਮਈਆਂ ਮੈਂ ਵੀਡੀਓ ਬਣਾਉਣਾ, ਪਰ ਫਿਰ ਮੈਂ ਨਹੀਂ ਲਾਉਣ, ਮਾਲ ਨਹੀਂ ਲੱਭਣ ਦਿਆ।
ਹਾਂ, ਲੱਭਦੀਆਂ ਨਹੀਂ ਹੁਣ ਬਾਈ, ਮੁੱਲ ਵੀ ਉੱਚਾ ਹੋ ਗਿਆ ਨਾ।
ਮੈਂ ਨਾ ਜੀ ਹੋ ਗਿਆ, ਮੈਂ ਆ ਨਾ ਅਜੇ ਮੈਂ ਘੱਟ ਕਰਕੇ ਰੱਖਣਾ, ਪਰ ਮਗਰੋਂ ਸੂਈ ਉੱਚੀ ਆਉਂਦੀ ਆ। ਹਾਂਜੀ, ਹਜੇ ਤੇ ਬਸ ਆ 10 ਦਿਨਾਂ ਨੂੰ ਵੇਖੀ ਗਾੜੀ ਨੂੰ ਹੋਣਾ ਕੀ ਨਹੀਂ ਲੱਭਦਾ ਜੀ ਮਾਲ।
ਹਾਂ, ਹੋਰ ਲੱਭਣੀਆਂ ਨਹੀਂ।
ਬਿਲਕੁਲ ਜਾਇਜ਼ ਭਾਜੀ, ਨਾ 70 ਨਾ 75 ਨਾ 65, 62,000 ਦੇ ਵਿੱਚ ਪਹੁੰਚ ਕਰਾਂਗੇ 100 ਕਿਲੋਮੀਟਰ ਤੱਕ। ਗੱਡੀ ਆਪਦੀ ਲਿਆਊ, 59,000 ਦੀ ਮਹੀਂ ਦੇਣੀ ਜੀ ਆਪਾਂ।
59,000 ਜਾਇਜ਼ ਆ ਯਾਰ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਲੰਡੋ।
ਗਾੜੀ ਭਾਜੀ ਇਹ ਪੂਛ ਮੈਂ ਦੀ ਜਮਾਂਦਰੂ ਆ ਟੁੱਟੀ, ਤੇ ਦੁੱਧ ਉਹਨਾਂ ਦੇ ਕਹਿਣ ਮੁਤਾਬਕ ਆ 6 ਲੀਟਰ ਸੱਚ ਤੋਂ ਨਾ ਆਪਾਂ ਨੂੰ ਦੱਸਿਆ, ਤੇ 6 ਆ ਉਹ 5 ਲਾਲੇ ਭਾਵੇਂ ਪੱਕਾ।
ਠੀਕ ਆ, ਠੀਕ ਆ, ਠੀਕ ਆ,
ਤੇ ਇਹਦੇ ਮਗਰ ਕੱਟੀ ਜੇ, ਸੂਈ ਨੂੰ ਹੋਇਆ ਜੇ ਕੋਈ ਇਹਨੂੰ 1.5 ਕੁ ਮਹੀਨਾ, ਤੇ ਉਹਨਾਂ ਦੇ ਕਹਿਣ ਮੁਤਾਬਕ ਸੂਆ ਵੀ ਉਹ ਆਂਦੇ ਸੀ ਵੀ ਪਹਿਲਾ ਵਾ ਤੇ ਪੱਕ ਕੇ ਸੂਈ ਆ।
ਠੀਕ ਆ, ਠੀਕ ਆ, ਹੋ ਸਕਦਾ।
ਤੇ ਬਾਕੀ ਆਪਾਂ ਨਹੀਂ ਕੋਈ ਭੈਣ ਭਰਾ ਆਪਦੀ ਜੱਜ ਕਰੇ, ਆਪਾਂ ਨਹੀਂ ਇਹ ਗੱਲ ਆਂਦੇ।
ਠੀਕ ਆ,
ਇੱਕ ਗੱਲ ਹੋ ਰਿਹਾ ਵੀ ਇਹ ਕੱਟੀ ਹੈਗੀ ਆ, ਗਾੜੀ ਪਹਾੜਾ ਲੈਂਦੀ ਜੇ ਪਹਿਲਣ ਕਰਕੇ, ਗਾੜੀ ਪਹਾੜਾ ਲੈ ਕੇ ਤੇ ਫਿਰ ਪਸੰਦੀ ਜੇ ਪਹਾੜੇ ਤੇ।
ਠੀਕ ਆ, ਓਕੇ।
ਤੇ ਮਗਰ ਕੱਟੀ ਜੇ ਪਲੀ ਪਲੋਸੀ ਆਵੇ, ਕੱਟੀ ਵੀ ਦਿਖਾ ਦਿੰਦੇ ਤੁਹਾਨੂੰ।
ਆਹ ਵਾਲੀ ਕੱਟੀ ਆ ਸੱਜਣੋ, ਇਸ ਝੋਟੀ ਕੋਲੇ ਝੋਲੀ ਝਾਲੀ।
ਆਹ ਕੱਟੀ ਵੇਖੋ ਜੀ, ਕੱਟੀ ਦੀਆਂ ਵਿਰਲਾਂ ਵਿਰਲਾਂ।
ਹਾਂ, ਕੱਟੀ ਪੂਰੀ ਸੰਭੀ ਆ
ਮੈਂ ਨਾ ਜੀ ਸਾਂਭੀ ਵੀ ਆ ਤੇ ਇੱਕ ਹੈਗੀ ਵੀ ਚਾਰੂ ਆਵੇ ਆਪਣੀ, ਮੇਰੀ ਆਦਤ ਆ, ਮੈਂ ਆਵੇ ਬੱਚੇ ਵੱਖਰੇ ਬੰਨੇ। ਬਾਕੀ ਭੈਣ ਭਰਾਵਾਂ ਨੂੰ ਮੈਂ ਇਹੋ ਹੀ ਰਿਕੁਐਸਟ ਕਰਦਾ ਵੀ ਅਸਕਰ ਕੱਟੀਆਂ ਤੋਂ ਹੀ ਮਈਆਂ ਬੰਨ੍ਹਣ, ਭਾਵੇਂ ਕਟਾ ਭਾਵੇਂ ਕੱਟੀ ਆ, ਸਾਂਭੋ।
ਬਿਲਕੁਲ।
ਜੇ ਸਾਂਭਾਂਗੇ ਤੇ ਚੀਜ਼ ਸਾਂਭੀ ਦਾ ਮੁੱਲ ਪੈਂਦਾ ਹੀ ਪੈਂਦਾ।
ਪੈਂਦਾ ਬਈ ਪੈਂਦਾ, ਕੋਈ ਸ਼ੱਕ ਨਹੀਂ।
ਹਾਂਜੀ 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 ਹਾਂਜੀ।
ਠੀਕ ਆ।
ਹਾਂ
ਅੱਗੇ ਨੀਲੀ ਦੀ ਵੀ ਖੜੀ ਇੱਕ ਹਨਾ, ਕਿਆ ਬਾਤ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਪੰਜ ਦੁੱਧ ਦਾ ਮਗਰ ਕੱਟੀ ਆ।
ਮਗਰ ਕੱਟੀਏ ਦੁੱਧ ਤੇ 7 6 ਹੀ, ਉਹਨਾਂ 7 ਆਖਿਆ 6 ਹੋਊਗਾ, ਪਰ ਆਪਾਂ 5 ਆਖ ਦਿੰਨੇ ਆ।
ਠੀਕ,
ਤੇ ਸੂਈ ਇੱਥੇ ਕਿ 1.5 ਇੱਕ ਦਹੁੰ ਦੀ ਲਾ ਲੇ। ਬਾਕੀ ਆਪਾਂ ਵਿਖਾਤਾ ਭੈਣ ਭਰਾਵਾਂ ਦੇ ਗਾੜੀ ਸਾਰਾ ਕੁਛ।
ਆਪਦੀ ਸਮਝ ਲਾ,
ਹਾਂਜੀ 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 ਹਾਂਜੀ। ਆਪਾਂ ਤਾਂਹੀਓ ਨੇ ਆਪਦੀ ਰੀਝ ਨਾਲ ਤਸੱਲੀ ਕਰਕੇ ਪਹਿਲੋਂ ਵੇਖੋ ਫਿਰ ਖੜੋ।
ਸਿਆਣੀ ਗੱਲ।
ਹਾਂਜੀ ਹਾਂਜੀ। ਬਾਕੀ ਭਾਅ ਇਹਦਾ ਜਾਇਜ਼, ਸਾਰੀਆਂ ਨਾਲੋਂ ਜਾਇਜ਼ ਭਾਅ ਜੀ ਇਹਦਾ।
ਨੱਪ ਦੇ ਦੱਸ ਦੇ ਕਿੰਨੇ ਦੀ ਦੇ ਦੇਣੀ, ਰਾਹ 'ਚ ਤੁਰੇ ਜਾਂਦੇ ਹੀ ਵੇਚ ਦਈਏ।
ਬਿਲਕੁਲ ਜਾਇਜ਼ 50,000 ਦੇ ਵਿੱਚ ਪਹੁੰਚ ਕਰਾਂਗੇ 100 ਕਿਲੋਮੀਟਰ ਦੀ।
ਲੈ
ਗੱਡੀ ਆਪਦੀ ਲਊ 47,000 ਦੀ। ਹਾਂਜੀ ਹਾਂਜੀ, ਮਗਰ ਕੱਟੀ।
47,000 ਦੀ ਮਗਰ ਕੱਟੀ।
ਜੇ ਕਿ ਕੱਟੀ ਨਹੀਂ ਕਰਨੀ ਤੇ ਕੱਟੀ ਮੈਨੂੰ ਦੇ ਦੇ 7000 ਦੀ ਤੇ ਮੈਂ 40 ਦੀ ਲੈ ਜਾ।
ਅੱਛਾ,
ਹਾਂਜੀ ਹਾਂਜੀ
ਕਿਉਂ ਐ ਕਰਾਉਂਦਾ ਸਿਰਾ?
ਹਾਂਜੀ ਹਾਂਜੀ
ਕੱਟੀ ਛੱਡ ਜੋ 7000 ਦੀ, ਮੈਂ 40 ਦੀ ਲੈ ਜਾਓ, ਪਹਾੜੇ ਤੇ ਮਿਲਦੀ ਪਹਿਲਾਂ ਝੋਟੀ।
ਹਾਂਜੀ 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 ਹਾਂਜੀ।
ਓਕੇ ਆ,
ਬਾਕੀ ਇਹ ਆ, ਪਹਿਲੀ ਗੱਲ ਭਾਜੀ ਛੱਡਣੀ ਨਹੀਂ ਕਹਿਣਾ ਕੋ ਵੀ ਭੈਣ ਭਰਾਵਾਂ ਦੇ ਫੋਨ ਆਉਂਦੇ ਵੀ ਕੱਟੀ ਵਾਲੀ ਮੈਂ ਲੈਣੀ ਆ। ਚਲੋ ਜਿਹਨੇ ਚਲੋ ਪਾਲਣੀ ਸਾਂਭੀ ਆ, ਉਹਨੇ ਤੁਹਾਨੂੰ ਪਤਾ ਕਰ ਹੀ ਲੈਣੀ ਤਿਆਰ।
ਕਰ ਲੈਂਦੀ।
ਹਾਂਜੀ ਹਾਂਜੀ। ਗਾੜੀ ਭਾਜੀ ਨੀਲੀ ਰਾਵੀ ਤੇ ਸੂਈ ਨੂੰ ਹੋਏ ਜੇ ਇਹਨੂੰ ਵੀ ਕੋਈ ਹੋਏ ਆ 1.5 ਕੁ ਮਹੀਨਾ, ਦੋ 1.5 ਕੁ ਮਹੀਨਾ, ਮਗਰ ਪਿਓਰ ਨੀਲੀ ਦਾ ਕੱਟਾ ਜੇ।
ਹਾਂ
ਆ ਜਾਓ ਕੱਟੇ ਨੂੰ ਮਰਾ ਦਈਏ ਝਾਤੀ। ਨੀਲੀ ਦਾ ਕੱਟਾ ਜੇ ਮਗਰ।
ਵਾਕਿਆ ਓਕੇ ਆ ਬੱਚਾ,
ਹਾਂਜੀ ਹਾਂਜੀ। ਜੇ ਕੱਟੀ ਹੁੰਦੀ ਤਾਂ ਮੈਂ ਦਾ 10,000 ਮੁੱਲ ਵੱਧ ਜਾਣਾ। ਤੇ ਪਰ ਕੱਟਾ ਵੀ ਦੱਸਾਂ ਗੱਲ ਕੀ ਆ, ਜੇ ਸਾਂਭਾਂਗੇ ਤੇ ਕੱਟੇ ਦਾ ਮੁੱਲ ਹੈਗਾ ਜੀ।
ਵਾਕਈ ਸਿਆਣੀ ਵਟਾਊਗਾ ਹੀ ਕੁਛ ਜੇ ਮਹਾਰਾਜ।
ਹਾਂਜੀ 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 ਹਾਂਜੀ। ਨਹੀਂ ਆਵੇ ਆਪਾਂ ਤੇ ਜੀ ਵੰਡ ਨਾਲੇ ਆਪਾਂ ਜਿੰਨਾ ਚਿਰ ਵੀ ਆਪਣੇ ਤੋਂ ਭਾਵੇਂ ਘੰਟਾ ਵੀ ਰਹਿੰਦੀ ਨਾ ਚੀਜ਼, ਆਪਾਂ ਕਦੀ ਬੱਚੇ ਨੂੰ ਖਿੱਚ ਕੇ ਉਧਰ ਨਹੀਂ ਕੀਤਾ। ਦੁੱਧ ਵੀ ਪੂਰਾ ਆਪਾਂ ਇਹਨੂੰ ਆ ਭੈਣ ਭਰਾਵਾਂ ਨੇ ਦੁੱਧ ਵੀ ਪੂਰਾ ਛੱਡੋ, ਬੱਚੇ ਨੂੰ ਸਾਂਭੋ ਗਾੜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਦੁੱਧ ਹੈਗਾ ਜੇ ਥੱਲੇ 9-10 ਲੀਟਰ।
9-10
ਹਾਂਜੀ, 8 ਲਾ ਲੇ ਪੱਕਾ ਕੋਈ ਕੱਟੇ ਸਣੇ 8 ਲੀਟਰ ਦੁੱਧ ਲਾ ਕੇ ਕੋ ਆਪਣੇ ਤੋਂ ਲੈ ਲੇ।
ਠੀਕ ਆ,
ਤੇ ਸੂਆ ਦੂਜਾ ਜੇ ਭੈਣ ਭਰਾਵਾਂ ਦੇ ਗਾੜੀ ਆ, ਤੀਜਾ ਵਾਲੇ ਚੌਥਾ ਵਾਲੇ ਕੋਈ ਦਸਵਾਂ ਲਾਵੇ, ਆਪਦੀ ਸਮਝ ਵੇਖੇ।
ਸਿਆਣੀ ਗੱਲ।
ਹਾਂਜੀ ਹਾਂਜੀ।
ਉਹ ਮੈਂ ਚੰਗੀ ਆ,
ਹਾਂਜੀ, ਮੈਂ ਚੰਗੀ ਆ ਜੀ।
ਚੋਣ ਚਾਣ ਵੀ ਪੋਲਾ ਹੋ।
ਹਾਂ, ਮੈਂ ਦੁੱਧ ਵਾਲੀ ਆ, ਦੁੱਧ 10 ਆ, ਆਪਾਂ 8 ਆਖਾਂਗੇ।
ਹਾਂ ਠੀਕ।
ਬਾਕੀ ਇਹ ਆ ਵੀ ਹੈਗੀ ਨੀਲੀ ਦੀ।
ਨਹੀਂ ਨੀਲੀ ਦੀ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ
ਲੇਵਾ ਭਾਂਡਾ ਵੀ ਠੀਕ ਆ,
ਹਾਂਜੀ।
ਥਾਣਾ ਥੁਣਾ ਦੀ ਓਕੇ ਜਮਾ।
ਮੈਂ ਨਾ ਜੀ 100 ਦੀ 100 ਆ। ਕੋਈ ਰੀਝ ਨਾ, ਜਿਹੜਾ ਵੀ ਚਾਹੁੰਦਾ ਆਪਦਾ ਭੈਣ ਭਰਾ ਨਾਲ ਲਿਆਵੇ, ਚੋ ਕੇ ਤਸੱਲੀ ਕਰਕੇ ਖੜੇ ਜਿੱਦਾਂ ਮਰਜ਼ੀ।
ਸਿਆਣੀ ਗੱਲ।
ਹਾਂਜੀ ਹਾਂਜੀ
ਉਹ ਜਦੋਂ ਯਾਰ ਸੂਈਆਂ ਮਈਆਂ ਕਿਹੜਾ ਗੱਭਣਾ।
ਹਾਂਜੀ। ਨਹੀਂ ਆਪਾਂ ਗੱਭਣ ਲਿਆਉਂਦੇ ਨਹੀਂ ਬਾਈ ਤਾਈਓ, ਆਪਣੇ ਤੋਂ ਗਾਹਕ ਸੂਈ ਦਾ ਨਿੱਕਾ ਵੱਡਾ ਜੋੜਾ ਵੀ।
ਦੇਖੋ ਸੱਜਣਾ,
75 ਚ ਕਰ ਦਈਏ ਪਹੁੰਚ ਇਹਦੀ।
ਵੇਖੋ ਯਾਰ, ਹੁਣ ਬਾਪੂ ਨਾਲ ਰਾਇ ਕਰ ਲਈਏ ਆਪਾਂ।
ਨਹੀਂ ਰਾਇ ਆਪਾਂ ਕੀ ਨਾ ਕਰਨੀ ਆ, ਆਪਾਂ ਤੇ ਦੇ ਦੇਣੀ ਆ ਤੇ ਆਪਾਂ ਕਿਤੇ ਇਹ ਥੋੜਾ ਸਾਰੀਆਂ ਭੈਣ ਭਰਾਵਾਂ ਨੇ ਚੋ ਕੇ ਆਪਾਂ ਨੂੰ ਦੁੱਧ ਦੇ ਗਈ, ਇੱਕ ਇੱਕ ਡੰਗ ਦਾ ਆਪ ਲੈ ਗਈ, ਇੱਕ ਇੱਕ ਡੰਗ ਦਾ ਦੇ ਕੇ ਆਪਣੀ ਫਰਿੱਜ ਭਰ ਜਾਣੀ।
ਅੱਛਾ ਠੀਕ ਆ,
ਜਿਹਨੇ ਜਿਹਨੇ ਦਿਨਾਂ ਨੂੰ ਦੁੱਧ ਮੁੱਕਣਾ, ਦੋ ਦਿਨਾਂ ਨੂੰ ਮਈਆਂ ਫੇਰ ਆ ਜਾਣੀਆਂ।
ਆ ਜਾਣੀ।
ਹਾਂਜੀ।
ਨਾ 70 ਨਾ 75 ਤੇ ਨਾ 65, 63,000 ਦੇ ਵਿੱਚ ਪਹੁੰਚ ਕਰਾਂਗੇ 100 ਕਿਲੋਮੀਟਰ ਤੱਕ। ਪੂਰੇ 60,000 ਦੀ ਮਹੀਂ ਦੇਣੀ ਹੁੰਦਾ।
ਨਹੀਂ ਠੀਕ ਆ, ਰੇਟ ਠੀਕ ਆ ਪੂਰੇ 60 ਦੀ।
ਹਾਂਜੀ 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 ਹਾਂਜੀ।
ਗੱਡੀ ਭੇਜਾਂਗੇ ਇਧਰੋਂ 63 ਦੀ।
ਹਾਂ, ਪਹੁੰਚ 100 ਕਿਲੋਮੀਟਰ ਤੱਕ 63 ਦੀ, ਆਪਦੀ ਗੱਡੀ ਲਿਆਉਂਦਾ 60 ਦੀ।
ਧੰਨਵਾਦ।
ਹਾਂਜੀ ਹਾਂਜੀ।
ਤੇ ਆਹ ਝੋਟੀ
ਗਾੜੀ ਭਾਜੀ ਇਹ ਝੋਟੀ ਦਾ ਸੂਆ ਜੇ ਪਹਿਲਾ,
ਠੀਕ ਆ।
ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਕਾਲੀ ਜੇ ਸਾਰੀ ਝੋਟੀ। ਤੇ ਇਹ ਮੰਨ ਲਓ ਮਜਬੂਰੀ ਕਾਰਨ ਕੋ ਬੰਦਿਆਂ ਦਿੱਤੀ ਆ, ਤੇ ਸੂਈ ਨੂੰ ਹੋਏ ਜੇ ਕੋ 3 3.5 ਮਹੀਨੇ ਗਰੰਟੀ ਨਾਲ। ਇੱਕ ਮਹੀਨੇ ਦੀ ਉਹਨਾਂ ਬਣੀ ਵੀ ਦੱਸੀ ਆ, ਨਿਕਲ ਵੀ ਸਕਦੀ। ਆਪਾਂ ਮੁੱਲ ਕਰਨਾ ਜੇ ਦੁੱਧ ਵਾਲਾ, ਦੁੱਧ 8 ਜਾਂ 7 ਲਾਵੇ ਕੋਈ ਪੱਕਾ।
ਠੀਕ ਆ, ਓਕੇ।
ਹਾਂਜੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਚੋਣ ਚਾਨ ਦੀ ਚੰਗੀ।
ਮੈਂ ਨਾ ਜੀ 100 ਦੀ 100 ਆ। ਬਾਕੀ ਇਹ ਆ ਵੀ ਚਲੋ ਭੈਣ ਭਰਾਵਾਂ ਦੇ ਗਾੜੀ ਹੈਗੀ ਨਵੀਂ ਆ, ਹੈਗੀ ਝੋਟੀ ਆ।
ਹਾਂ, ਸਾਂਭ ਲੈ ਕੋਈ ਲਾਲੀ ਵਾਲਾ ਲੇਵਾ।
ਹਾਂਜੀ ਹਾਂਜੀ, ਹੈਗੀ ਝੋਟੀ ਆ। ਬਾਕੀ ਮਿਲਦੀ ਵੀ ਭਾੜੇ ਤੇ।
ਠੀਕ।
ਐਦਾਂ ਮਾੜਾ ਜਿਹਾ ਗਾੜੀ ਵੰਡ ਸੁੱਟੋ, ਆਟਾ ਸੁੱਟ ਲੋ, ਚੋਕਰ ਸੁੱਟ ਲੋ, ਉਸੇ ਵੇਲੇ ਪਸਮ ਪੈਂਦੀ।
ਤੇ ਮਾਰੋ ਥਾਪੀ ਤੇ ਬਹਿ ਜਾਓ। ਦੇਖੋ ਸੱਜਣੋ, ਝੋਟੀ ਚੰਗੇ ਕੱਦ ਕਾਠ ਦੀ, ਥਣ ਬਹੁਤ ਚੰਗਾ ਲੱਗਾ, ਝੋਟੀ ਸੰਭਾਲਣ ਵਾਲੀ ਆ ਝੋਟੀ ਆਉਂਦੇ ਸੂਏ ਨੂੰ।
ਮੈਂ ਨਾ ਇਹ ਤੇ ਚਲੋ ਇਹ ਆ ਵੀ ਗਾਂ ਫੇਰ ਅਗਲੇ ਦੀ ਵਾਧੇ ਦੀ ਆ।
ਹਾਂ
ਮੰਨ ਲਓ ਜਿੰਨੇ ਦੀ ਆਪਾਂ ਦੇ ਦੇਣੀ, ਅੰਸਰ ਕੱਟੀ ਆਉਣੀ ਉਹਨੇ ਦੀ, ਤੇ ਅੰਸਰ ਕੱਟੀ ਤੇ ਗੱਲ ਲੱਗਣਾ ਪੈਣਾ। ਇਹਨੇ ਅੱਜ ਤੋਂ ਹੀ ਜਿਹੜਾ ਲੈ ਗਿਆ ਇਹਨੇ ਘਟਣਾ ਹੀ ਆ।
ਸਹੀ ਆ।
ਹਾਂ,
ਗਾਂ ਕੀ ਪਤਾ ਜਿਵੇਂ ਮਹੀਨੇ ਦੀ ਲੱਗੀ, ਮਹਾਰਾਜ ਕਿਰਪਾ ਕਰਦੇ।
ਬਸ ਬਸ ਇਹ ਆ ਵੀ ਇਹਨੇ ਮਹੀਨੇ ਦਾ ਜ਼ਿਆਦਾ ਨਹੀਂ ਤੇ 10,000 ਰੁਪਈਆ ਵਾ ਜਿਹੜਾ ਲੈਸ ਹੁੰਦੀ ਜਾਣਾ ਦੁੱਧ ਰਾਹੀਂ।
ਵਾਕਿਆ ਸਹੀ ਹੈ।
ਹਾਂਜੀ ਹਾਂਜੀ। ਤੇ ਜਿੰਨੇ ਦੀ ਆਪਾਂ ਦੇ ਦੇਣੀ ਅਗਲੇ 5-6 ਮਹੀਨਿਆਂ 'ਚ ਫ੍ਰੀ ਕਰ ਲੈਣੀ।
ਨਹੀਂ ਝੋਟੀ ਚੰਗੀ ਆ ਤੇਰੀ ਜੀ, ਕੋਈ ਮਾੜੀ ਨਹੀਂ।
ਹਾਂ
ਹਾਂ
ਬਾਈ, ਨਾ 70 ਨਾ 75 ਤੇ ਨਾ 60 ਤੇ ਨਾ 65, ਪੂਰੇ 53,000 ਦੇ ਵਿੱਚ ਪਹੁੰਚ ਕਰਾਂਗੇ 100 ਕਿਲੋਮੀਟਰ ਤੱਕ। ਜੇ ਕੋਈ ਗੱਡੀ ਆਪਦੀ ਲਿਆਉਂਦਾ ਪੂਰੇ 50,000 ਦੀ ਮਹੀਂ ਦੇਣੀ ਆਪਾਂ।
ਕਿਆ ਬਾਤ।
ਹਾਂਜੀ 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 ਹਾਂਜੀ।
ਨਹੀਂ ਠੀਕ ਆ, ਕੋਈ ਮਾੜੀ ਨਹੀਂ, ਕੋਈ ਮਾੜੀ ਨਹੀਂ ਯਾਰ।
ਤੇ ਬਈ ਲੈਣ ਜਾਈਏ ਨਾ ਅਗਲੇ ਕੱਟੀ ਦੇ 50 ਜੇ 50-50 ਹਜ਼ਾਰ ਤੋਂ ਘੱਟ ਕੱਟੀ ਨਹੀਂ ਦਿੰਦਾ ਕੋਈ।
ਨਹੀਂ ਦਿੰਦਾ ਕੋਈ ਚੰਗੀ, ਕੋਈ ਸ਼ੱਕ ਨਹੀਂ।
ਹਾਂ, ਤੇ ਬਈ ਪੈਂਦੀਆਂ ਵੀ ਆ, ਜੇ ਕੱਟੀ ਉਹ ਬੱਚੇ ਹੀ ਆ ਛੋਟੇ, 100 ਰੁਪਈਏ ਨੂੰ ਗੁਣਾ ਕਰੀਏ ਨਾ 3 ਸਾਲਾਂ ਨਾਲ ਤੇ 1,08,000 ਰੁਪਈਆ ਬਣਦਾ।
ਜਾਂ ਵਾਕਿਆ ਕੋਈ ਸ਼ੱਕ ਨਹੀਂ, ਬਸ ਕਿਸੇ ਦੇ ਨਹੀਂ।
ਹਾਂਜੀ ਹਾਂਜੀ। ਨਾ ਤੇ ਜਿਹੜਾ ਮਾਤੜ ਬੰਦਾ ਉਹਦੇ ਲਈ ਤੇ 50 ਲਾਉਣਾ ਬੜਾ ਔਖਾ ਜੀ। ਹਾਂ ਹਾਂਜੀ।
ਸਿਆਣੀ ਗੱਲ। ਲੈ ਵੀ ਸੱਜਣੋ, ਇਹ ਪ੍ਰਤਾਪ ਸ਼ਾਹ ਕੋਲੇ ਝਾਮਕੇ ਖੁਰਦ ਦੇ ਵਿੱਚ ਐਨੀਮਲ ਵਿਕਰੀ ਵਾਲੇ ਸੀ। ਇਹਨਾਂ ਦਾ ਲੇਖਾ ਜੋਖਾ ਲੈਦਾ ਤੁਹਾਨੂੰ ਸਾਰਿਆਂ ਦਾ, ਤੇ ਆ ਕੇ ਵੇਖ ਕੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਬੱਚਿਆਂ ਵਾਲੀਆਂ ਮਈਆਂ ਅੱਜ ਕਰਿਓ ਚੈਕਿੰਗ।